ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਜੀ
ਜੀ ਕਾ
ਜੀ ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪਹਿਲਾ। ਸਿੰਮਲ ਰੁਖ ਸਰਾਇਰਾ ਆਤ ਦੀਰਘ ਆਤ ਮੁੱਚ, ਓਏ ਜੇ ਆਵਹਿ ਆਸ ਕਰ ਜਾਹਿ ਨਿਰਾਸੇ ਕਿਤ।
ਕਿਤ।
ਜਾਹਿ ਨਿਰਾਸੇ ਕਿਤ। ਫਲ ਫਿੱਕੇ ਫੁੱਲ ਬਕ ਬਕੇ।
ਫਲ ਪੋਲਾ ਬੋਲਣਾ, ਫੁੱਲ ਕਸ ਕੇ ਬੋਲਣਾ।
ਕੰਮ ਨ ਆਵਹਿ ਪਤ। ਮਿੱਠਤ ਨੀਵੀ ਨਾਨਕਾ ਗੁਣ ਚੰਗਿਆਈਆ ਤਤ। ਸਭ ਕੋ ਨਿਵੈ ਆਪ ਕੋ ਪਰ ਕੋ ਨਿਵੈ ਨ ਕੋਇ। ਤਾ
ਪਰ ਹਾਂ, ਪਰ ਕਉ ਨਿਵੈ ਨਾ ਕੋਈ।
ਧਰ ਤਾਰਾਜੂ ਤੋਲੀਐ ਨਿਵੈ ਸੋ ਗੌਰਾ ਹੋਏ। ਅਪਰਾਧੀ ਦੂਣਾ ਨਿਵੈ ਜੋ ਹੰਤਾ ਮਿਰਗਾਹਿ। ਸੀਸ ਨਿਵਾਇ ਕਿਆ ਥੀਐ ਜਾ ਹਿਰਦੈ ਕੁਸੁੱਧੇ ਜਾਹਿ। ਮਹੱਲਾ ਪਹਿਲਾ।
ਮਹੱਲਾ ਪਹਿਲਾ।
ਮਹੱਲਾ ਪਹਿਲਾ। ਪੜ ਪੁਸਤਕ ਸੰਧਿਆ ਬਾਦੰ ਸਿਲ ਪੂਜਸ ਬਗੁਲ ਸਮਾਦੰ।
ਸਿਲ ਵੀ ਪੋਲਾ ਹੀ ਬੋਲਣਾ ਹੈ ਤੇ ਪੂਜਸ ਵੀ ਪੋਲਾ ਹੀ ਉਚਾਰਨ ਕਰਨਾ, ਪੂਜਸ ਨਹੀਂ ਕਹਿਣਾ।
ਸਿਲ ਪੂਜਸ ਬਗੁਲ ਸਮਾਦੰ ਮੁਖ ਝੂਠ ਵਿਭੂਖਣ ਸਾਰੰ। ਤ੍ਰੈਪਾਲ ਤਿਹਾਲ ਵਿਚਾਰੰ।
ਤ੍ਰੈ ਪਾਲ ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ ਹੈ। ਤ੍ਰੈ ਪਾਲ ਤਿਹਾਲ ਵਿਚਾਰੰ।
ਤ੍ਰੈਪਾਲ ਤਿਹਾਲ ਵਿਚਾਰੰ। ਗਾਲ ਮਾਲਾ ਤਿਲਕ ਲਾਟੰ ਦੋਇ ਧੋਤੀ ਬਸਤਰ ਕਪਾਟੰ। ਜੇ ਜਾਣਸ ਬ੍ਰਹਮੰ ਕਰਮੰ।
ਜੇ ਜਾਣਸ ਬ੍ਰਹਮੰ ਕਰਮੰ।
ਸਭ ਫੋਕਟ ਨਿਸ਼ਚਉ ਕਰਮੰ ਕਹੁ ਨਾਨਕ ਨਿਹਚਉ ਧਿਆਵੈ।
ਇਹ ਧਿਆਨ ਨਾਲ ਦੋਵੇਂ ਪਦ ਉਚਾਰਨ ਕਰਨੇ ਹਨ। ਸਭ ਫੋਕਟ, ਇੱਥੇ ਨਿਸ਼ਚਉ ਹੈ, ਨਿਸ਼ਚਉ ਕਰਮੰ ਕਹੋ ਨਾਨਕ ਨਿਹਚਉ ਧਿਆਵੈ, ਇੱਥੇ ਹਾਹੇ ਨਾਲ ਹੈ, ਧਿਆਨ ਨਾਲ ਬੋਲਨੇ ਹਨ ਦੋਵੇਂ ਪਦ।
ਵੇਨ ਸਤ ਗੁਰ ਵਾਟ ਨ ਪਾਵੈ। ਪੌੜੀ। ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਛੱਡ ਦੁਨੀਆ ਅੰਦਰ ਜਾਵਣਾ। ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਹੁਕਮ ਕੀਏ ਮਨ ਭਾਵਦੇ ਰਾਹੇ ਭੀੜੈ ਅੱਗੈ ਜਾਵਣਾ। ਨੰਗਾ ਦੋਜਕ ਚਾਲਿਆ।
ਹਾਂ, ਨੰਗਾ ਇੱਥੇ ਯਮਕ ਲਾ ਦੇਣੀ ਹੈ, ਨੰਗਾ ਦੋਜਕ ਚਾਲਿਆ।
ਤਾ ਦਿਸੈ ਖਰਾ ਡਰਾਵਣਾ ਖਰਾ।
ਹਾਂਜੀ, ਤਾਂ ਦਿਸੈ ਖਰਾ ਡਰਾਵਣਾ।
ਕਰ ਔਗਣ ਪਛੋਤਾਵਣਾ।
ਕਰ ਔਗਣ ਪਛੋਤਾਵਣਾ।
ਸ਼ਲੋਕ ਮਹੱਲਾ ਪਹਿਲਾ।
ਇਹ ਭਾਰਾ ਨਾ ਕਰੇ।
ਦੱਸਿਆ ਹਾਂਜੀ, ਬਸ
ਦਇਆ ਕਪਾਹ ਸੰਤੋਖ ਸੂਤ, ਜਾਤ ਗੰਢੀ ਸਤ ਵਟ।
ਬੋਲ ਹੀ ਖਾਰਾ ਹੀ ਕਹਿਣਾ।
ਇਹੋ ਜਨੇਊ ਜੀ ਕਾ ਹਈ ਤਾ ਪਾਡੇ ਘਤ।
ਹਈ ਤਾਂ ਪਾਡੇ ਘੱਤ, ਹਈ ਤੇ ਯਮਕ ਲਾ ਦੇਣੀ।
ਨਾ ਇਹੋ ਟੁੱਟੈ ਨਾ ਮਲ ਲੱਗੈ, ਨਾ ਇਹੋ ਜਲੈ ਨਾ ਜਾਏ।
ਨਾ ਇਹੋ ਜਲੈ ਨਾ ਜਾਏ।
ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਚੌਕੜ ਮੁੱਲ ਅਣਾਇਆ ਬਹਿ ਚੌਕੈ ਪਾਇਆ।
ਪਾਇਆ ਨਹੀਂ ਕਹਿਣਾ, ਤੇ ਪਹਿਲਾਂ ਵੀ ਦੱਸਿਆ ਸੀ ਤੈਨੂੰ, ਅਣਾਇਆ ਪਾਇਆ ਇਸ ਤਰ੍ਹਾਂ ਉਚਾਰਨ ਕਰਨਾ।
ਸਿੱਖਾ ਕੰਨ ਚੜਾਈਆ।
ਹਾਂ, ਸਿੱਖਾ ਕੰਨ ਬੋਲ ਕਸ ਕੇ ਬੋਲਣਾ, ਕੰਨ ਕੰਨ ਨਹੀਂ ਕਹਿਣਾ, ਸਿੱਖਾ ਕੰਨ ਚੜਾਈਆ।
ਗੁਰ ਬ੍ਰਾਹਮਣ ਥਿਆ।
ਥਿਆ ਨਹੀਂ ਕਹਿਣਾ, ਥਿਆ ਥਿਆ ਛੇਤੀ ਬੋਲ ਦੇਣਾ।
ਉਹ ਮੋਆ ਹੋ ਝੜ ਪਿਆ।
ਉਹ ਮੁਆ ਉਹ ਝੜ ਪਿਆ।
ਉਹ
ਵਿੱਤੇਗਾ
ਵੇ ਤੱਕਾ।
ਵੇ ਤੱਗਾ ਗਿਆ। ਮਹੱਲਾ ਪਹਿਲਾ।
ਹਾਂ, ਇਹਨੂੰ ਵੇ ਤੱਗਾ ਉਚਾਰਨ ਕਰਨਾ, ਵੇ ਤੱਗਾ ਗਿਆ।
ਲੱਖ ਚੋਰੀਆ ਲੱਖ ਜਾਰੀਆ ਲੱਖ ਕੂੜੀ ਲੱਖ ਗਾਲ।
ਕੂੜੀਆ ਲਖਦਾ।
ਲੱਖ ਕੂੜੀਆ ਲੱਖ ਗਾਲ।
ਲੱਖ ਠੱਗੀਆ ਪਹਿਨਾਮੀਆ ਰਾਤ ਦਿਨ ਸਜੀ ਨਾਲ। ਤਗ ਕਪਾਹ ਕੱਤੀਐ ਬ੍ਰਾਹਮਣ ਵਟੇ ਆਏ।
ਹੂੰ ਬਾਹਮਣ ਬ੍ਰਾਹਮਣ ਰਾਰਾ ਨਹੀਂ ਹੈ ਹੇਠਾਂ। ਤੱਗ ਕਪਾਹ ਕੱਤੀਐ, ਇੱਥੇ ਵਿਸਰਾਮ। ਬਾਹਮਣ ਵੱਟੇ ਆਏ।
ਕੋਈ ਬੱਕਰਾ ਰਿੰਨ ਖਾਇਆ।
ਖਾਇਆ।
ਸਭ ਕੋ ਆਖੈ ਪਾਏ।
ਕੋਹਿ ਬੱਕਰਾ ਰਿੰਨ ਖਾਇਆ, ਇੱਥੇ ਵਿਸਰਾਮ ਹੈ। ਸਭ ਕੋ ਆਖੈ ਪਾਏ।
ਹੋਏ ਪੁਰਾਣਾ ਸੁੱਟੀਐ ਭੀ ਫਿਰ ਪਈਐ ਹੋਰ। ਨਾਨਕ ਤਗ ਨ ਟੁੱਟਈ।
ਪਾਈਐ ਪਾਈਐ ਹੋਰ।
ਪਾਈਐ।
ਹੋਏ ਪੁਰਾਣਾ ਸੁੱਟੀਐ ਭੀ ਫਿਰ ਪਾਈਐ ਹੋਰ। ਨਾਨਕ ਤਗ ਨ ਟੁੱਟਈ ਜੇ ਤਗ ਹੋਵੈ ਜੋਰ।
ਤੱਗ ਕਸ ਕੇ ਹੀ ਬੋਲਣਾ। ਨਾਨਕ ਤੱਗ ਨਾ ਟੁੱਟਈ ਜੇ ਤੱਗ ਹੋਵੈ ਜੋਰ।
ਮਹੱਲਾ ਪਹਿਲਾ। ਨਾਏ ਮੰਨਿਆ ਪਤ ਊਪਜੈ ਸਾਲਾਹੀ ਸਚ ਸੂਤ। ਦਰਗਹਿ ਅੰਦਰ ਪਾਈਐ ਤਗ ਨ ਟੂਟ ਸਪੂਤ।
ਤੱਗ ਨਾ ਟੂਟਸ ਪੂਤ।
ਮਹੱਲਾ ਪਹਿਲਾ। ਤਗ ਨਾ ਇੰਦਰੀ ਤਗ ਨਾ ਨਾਰੀ, ਭਲਕੇ ਥੁਕ ਪਵੈ ਨਿਤ ਦਾੜੀ। ਤਗ ਨਾ ਪੈਰੀ।
ਹਾਂ, ਦਾੜੀ ਭਾਰਾ ਉਚਾਰਨ ਕਰਨਾ।
ਭੁੱਲ ਕੇ ਥੁੱਕ ਤੇ।
ਭਲਕੇ ਥੁੱਕ ਪਵੈ ਨਿਤ ਦਾੜੀ।
ਤਗ ਨਾ ਪੈਰੀ ਤਗ ਨਾ ਹੱਥੀ ਤਗ ਨਾ ਜਿਹਵਾ ਤਗ ਨਾ ਅੱਖੀ ਵੇ ਤੱਗਾ ਆਪੇ ਵਤੈ।
ਵੇ ਤੱਗਾ ਆਪੇ ਵਤੈ।
ਵਟ ਧਾਗੇ ਅਵਰਾ ਕੱਤੈ ਲੈ ਭਾੜ ਕਰੇ ਵੀ ਆਹੋ।
ਵਿਆਹ।
ਵੀ ਆਹ ਕੱਢ ਕਾਗਲ ਦੱਸੇ ਰਾਹੋ।
ਰਾਹ।
ਸੁਣ ਵੇਖੋ ਲੋਕਾ ਏਹ ਵਡਾਣ ਮਨ ਅੰਧਾ ਨਾਉ ਸੁਜਾਨ। ਪੌੜੀ। ਸਾਹਿਬ ਹੋਏ ਦਇਆਲ ਕਿਰਪਾ ਕਰੇ।
ਹਾਂਜੀ। ਸੁਣ ਲੋਕਾ ਅ, ਸੁਣ ਵੇਖੋ ਲੋਕਾ ਇਹੋ ਵਿਡਾਨ ਮਨ ਅੰਧਾ ਨਾਉ ਸੁਜਾਨ। ਪੌੜੀ।
ਸਾਹਿਬ ਹੋਏ ਦਇਆਲ ਕਿਰਪਾ ਕਰੇ ਤਾ ਸਾਈ ਕਾਰ ਕਰਾਏ ਸੀ।
ਸਾਹਿਬ ਹੋਏ ਦਇਆਲ ਕਿਰਪਾ ਕਰੇ, ਇੱਥੇ ਵਿਸਰਾਮ ਲੱਗੇਗਾ। ਤਾ ਸਾਈ ਕਾਰ ਕਰਾਏ ਸੀ।
ਸੋ ਸੇਵਕ ਸੇਵਾ ਕਰੇ ਜਿਸਨੂੰ ਹੁਕਮ ਮਨਾਏ ਸੀ। ਹੁਕਮ ਮੰਨਿਆ ਹੋਵੈ ਪ੍ਰਵਾਣ ਤਾ ਖਸਮੈ ਕਾ ਮਹਿਲ ਪਾਏ ਸੀ।
ਪਾਏ ਸੀ।
ਖਸਮੈ ਭਾਵੈ ਸੋ ਕਰੇ ਮਨਹੁ ਚਿੰਦਿਆ ਸੋ ਫਲ ਪਾਏ ਸੀ। ਤਾ ਦਰਗਹਿ ਪੈਦਾ ਜਾਏ ਸੀ।
ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ,
ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।